ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਨਾਮਵਰ ਗਾਇਕ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨਹੀਂ ਲੇਕਿਨ ਪੂਰੇ ਵਰਲਡ ਦੇ ਵਿੱਚ ਪ੍ਰਸਿੱਧੀ ਹਾਸਲ ਕੀਤੀ ਹੈ ਆਪਣੀ ਗਾਇਕੀ ਅਤੇ ਆਪਣੀ ਅਦਾਕਾਰੀ ਨੂੰ ਲੈ ਕੇ। ਗਾਇਕੀ ਦੇ ਨਾਲ ਨਾਲ ਉਹ ਇੱਕ ਚੰਗੇ ਫਿਲਮੀ ਸਿਤਾਰੇ ਵੀ ਨੇ। ਗੱਲ ਕਰ ਰਿਹਾ ਹਾਂ ਜੀ Diljit Dosanjh ਦੀ। ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਜਦੋਂ ਉਹ ਸਟੇਜ ਤੇ ਪਰਫਾਰਮ ਕਰ ਰਹੇ ਸੀ ਤੇ ਉਹਨੂੰ ਸਪੈਸ਼ਲ ਮਿਲਣ ਲਈ ਆਏ। ਬਾਅਦ ਪਹਿਲਾਂ ਤੇ Diljit Dosanjh ਦੇ, ਪੰਜਾਬੀਆਂ ਦੇ, ਪੰਜਾਬ ਦੇ ਨਾਅਰੇ ਲੱਗੇ ਕਿ ਪੰਜਾਬੀ ਆ ਗਏ ਓਏ, ਪੰਜਾਬੀ ਛਾ ਗਏ ਓਏ। ਉਸ ਤੋਂ ਬਾਅਦ Diljit Dosanjh ਨੇ ਹੱਥ ਕੀਤਾ ਟਰੂਡੋ ਵੱਲ ਅਤੇ ਜਿੰਨੇ ਵੀ ਉੱਥੇ ਜਿਹੜੇ ਨਾਲ ਦੇ ਉਹਦੇ ਸਹਿਕਰਮੀ ਸੀ, ਉਹਨਾਂ ਨੇ ਟਰੂਡੋ ਟਰੂਡੋ ਨਾਮ ਦੇ ਨਾਅਰੇ ਵੀ ਲਗਾਏ। ਇਸ ਨੂੰ ਲੈ ਕੇ ਅਕਾਲੀ, ਸੌਰੀ, ਭਾਰਤੀ ਜਨਤਾ ਪਾਰਟੀ ਦੇ ਵਿਧਾਇਕ Manjinder sirsa ਨੇ ਇਤਰਾਜ਼ਯੋਗ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਕਿ Diljit Dosanjh ਦਾ ਮੈਂ ਰਿਸਪੈਕਟ ਕਰਦਾ ਹਾਂ, ਮੈਂ ਜਸਟਿਨ ਟਰੂਡੋ ਦੀ ਰਿਸਪੈਕਟ ਕਰਦਾ ਹਾਂ, ਲੇਕਿਨ ਜਿਹੜੀ ਉਹਨਾਂ ਨੇ ਹਰਕਤ ਕੀਤੀ ਹੈ ਸਟੇਜ ਉੱਤੇ, ਮੈਂ ਉਸ ਦੀ ਸਖਤ ਨਿੰਦਾ ਕਰਦਾ ਹਾਂ ਆਪਣੇ ਸ਼ਬਦਾਂ ਦੇ ਨਾਲ। ਹਾਲਾਂਕਿ ਇਸ ਗੱਲ ਦਾ Diljit Dosanjh ਨੂੰ ਅਤੇ ਜਸਟਿਨ ਟਰੂਡੋ ਨੂੰ ਬਿਲਕੁਲ ਫਰਕ ਵੀ ਨਹੀਂ ਪੈਣਾ। ਉਹਨਾਂ ਨੇ ਕਿਹਾ ਕਿ ਪੰਜਾਬੀ ਆ ਗਏ ਓਏ, ਪੰਜਾਬੀ ਆ ਗਏ, ਇਸ ਨੂੰ ਕਹਿਣਾ ਸੀ ਕਿ ਭਾਰਤ ਦਾ ਮੁੰਡਾ ਆ ਗਿਆ ਤਾਂ ਕਿ ਪੂਰੇ ਭਾਰਤ ਦਾ ਨਾਂ ਰੌਸ਼ਨ ਹੋਵੇ। ਉਹਨਾਂ ਕਿਹਾ ਬਾਕੀ ਬਿਲਕੁਲ ਠੀਕ ਹੈ, ਜਸਟਿਨ ਟਰੂਡੋ ਦੇ ਹੱਕ ਵਿੱਚ ਨਾਅਰੇ ਲੱਗਣੇ ਜਾਂ ਉਹਦਾ ਨਾਂ ਪੁਕਾਰਿਆ ਜਾਣਾ ਟਰੂਡੋ, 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 Diljit Dosanjh ਦਾ ਨਾਂ ਪੁਕਾਰਿਆ ਜਾਣਾ, ਲੇਕਿਨ ਪੰਜਾਬੀ ਆ ਗਏ ਓਏ, ਪੰਜਾਬ ਆ ਗਿਆ ਓਏ, ਇਸ ਨੂੰ ਲੈ ਕੇ ਮੈਂ ਇਤਰਾਜ਼ਯੋਗ ਟਿੱਪਣੀ ਜਾਂ ਦੁੱਖ ਪ੍ਰਗਟ ਕਰਦਾ ਹਾਂ ਕਿ Diljit Dosanjh ਨੂੰ ਕਹਿਣਾ ਚਾਹੀਦਾ ਸੀ ਕਿ ਭਾਰਤ ਦਾ ਮੁੰਡਾ ਆ ਗਿਆ ਅਤੇ ਕੈਨੇਡਾ ਵਿੱਚ ਛਾ ਗਿਆ। ਉਹਨਾਂ ਨੇ ਇਸ ਗੱਲ ਤੇ ਇਤਰਾਜ਼ਯੋਗ ਟਿੱਪਣੀ ਕੀਤੀ ਹੈ, ਜੋ ਕਿ ਸ਼੍ਰੋਮਣੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨਾਮਵਰ ਇੱਕ ਮੈਂਬਰ ਨੇ ਜਾਂ ਕਹਿ ਲਈਏ ਟਕਸਾਲੀ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ Manjinder sirsa, ਕਿਉਂਕਿ Manjinder sirsa ਹਮੇਸ਼ਾ ਹੀ ਕੁਝ ਅਜਿਹੇ ਬਿਆਨਬਾਜ਼ੀ ਕਰਦੇ ਰਹਿੰਦੇ ਨੇ ਜਿਨ੍ਹਾਂ ਦਾ ਨਾਮ ਜਿਹੜਾ ਹਮੇਸ਼ਾ ਸੁਰਖੀਆਂ ਦੇ ਵਿੱਚ ਘੁੰਮਦਾ ਰਹਿੰਦਾ ਹੈ। ਇੱਕ ਵਾਰ ਫਿਰ ਉਹਨਾਂ ਨੇ ਜਿਹੜੇ ਸ਼ਬਦ ਬੋਲੇ ਨੇ ਪੰਜਾਬੀ ਆ ਗਏ ਓਏ, Diljit Dosanjh ਅਤੇ ਉਸ ਦੇ ਸਾਥੀਆਂ ਨੇ ਉਸ ਨੂੰ ਲੈ ਕੇ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਕਹਿਣਾ ਚਾਹੀਦਾ ਸੀ Diljit Dosanjh ਨੂੰ ਕਿ ਭਾਰਤੀ ਮੁੰਡਾ ਆ ਗਿਆ ਹੋਏ ਤੇ ਮੈਸੀ ਵੀ ਅਤੇ ਭਾਰਤ ਸਾਰਾ ਉਸ ਦੀ ਸ਼ਲਾਘਾ ਕਰਦਾ, ਲੇਕਿਨ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ Diljit Dosanjh ਨੇ ਜਾਂ ਜਸਟਿਨ ਟਰੂਡੋ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਆ ਕੇ ਮਿਲੇ ਨੇ, ਉਹ ਜਿਹੜੀ ਵੀਡੀਓ ਹੈ, ਉਹ ਜਿਹੜੀ ਪੋਸਟ ਹੈ, ਬਹੁਤ ਜ਼ਿਆਦਾ ਟਰੋਲ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ ਅਤੇ ਜਿਹੜੀ ਪ੍ਰਸ਼ੰਸਾ ਹੈ ਉਹ ਖੂਬ ਬਟੋਰ ਰਹੇ ਨੇ ਪੰਜਾਬ ਦੇ ਪੁੱਤਰ, ਪੰਜਾਬ ਦੇ ਨਾਮਵਰ ਗਾਇਕ Diljit Dosanjh। ਧੰਨਵਾਦ।